ਹਾਲਾਤ ਨੇ ਪਿਛਲੇ 4 ਸਾਲਾਂ ਤੋਂ, ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਚੈਨ ਸਨੇਚਰ ਜਿਹੜੇ ਚੈਨ ਖੋਹ ਕੇ ਭੱਜ ਜਾਂਦੇ ਆ ਮੋੜਾਂ ਤੋਂ, ਸੈਰ ਕਰਦੇ ਬਜ਼ੁਰਗਾਂ ਤੋਂ, ਸੈਰ ਕਰਦੇ ਸਾਡੀਆਂ ਮਾਤਾਵਾਂ ਤੋਂ, ਕਿਵੇਂ ਲਾਅ ਐਂਡ ਆਰਡਰ ਦੇ ਉੱਤੇ, ਨਸ਼ਿਆਂ ਦੇ ਉੱਤੇ ਜੇ ਗੱਲ ਕਰੀਏ, ਸ਼ਹਿਰ ਦੇ ਟ੍ਰੈਫਿਕ ਦੇ ਉੱਤੇ ਗੱਲ ਕਰੀਏ, ਬਿਲਕੁਲ ਸਥਿਤੀ ਵਿਗੜ ਚੁੱਕੀ ਹੈ। ਐਂ ਲੱਗਦਾ ਜਿਵੇਂ ਸ਼ਹਿਰ ਦੇ ਵਿੱਚ ਕੋਈ ਵਾਲੀ ਵਾਰਸ ਨਹੀਂ ਹੁੰਦਾ। ਸਾਡੇ ਅਪ੍ਰੈਲ ਦੇ ਵਿੱਚ ਨਗਰ ਨਿਗਮ ਦੀ ਮਿਆਦ ਪੂਰੀ ਹੋ ਰਹੀ ਹੈ ਔਰ ਲੋਕਲ ਬਾਡੀ ਇਲੈਕਸ਼ਨ ਕਮਿਸ਼ਨ ਵੱਲੋਂ ਇਹਦੀਆਂ ਤਿਆਰੀਆਂ ਸ਼ੁਰੂ ਕੀਤੀਆਂ ਜਾ ਚੁੱਕੀਆਂ। ਪਿਛਲੀ ਸਰਕਾਰ ਦੌਰਾਨ ਇੱਕ ਵਾਰਡ ਬਣਿਆ ਸੀ, ਵਾਰਡ ਨੰਬਰ 37, ਏਸ਼ੀਆ ਦਾ ਵੱਡੇ ਰੇਲਵੇ ਸਟੇਸ਼ਨਾਂ ਦੇ ਵਿੱਚੋਂ ਆਉਂਦਾ ਰੇਲਵੇ ਸਟੇਸ਼ਨ। ਨੌ ਲਾਈਨਾਂ ਟੱਪ ਕੇ ਇੱਕ 37 ਨੰਬਰ ਵਾਰਡ ਦੇ ਵਿੱਚ ਦੀ, ਬਿਲਕੁਲ ਸੈਂਟਰ ਦੇ ਵਿੱਚ ਦੀ ਰੇਲਵੇ ਸਟੇਸ਼ਨ ਸੀ ਔਰ ਨੌ ਲਾਈਨਾਂ ਟੱਪ ਕੇ, ਤੇ ਉਹਨਾਂ ਲੋਕਾਂ ਨਾਲ ਕੀ ਆਪਾਂ ਇਨਸਾਫ ਕਰਾਂਗੇ ਜਿਹਨੇ ਲੋਕਾਂ ਨੂੰ ਇੱਕ ਦੂਜੇ ਏਰੀਏ ਦੇ ਵਿੱਚ ਜਾ ਕੇ ਐਮਸੀ ਤੋਂ ਕੰਮ ਕਰਵਾਉਣਾ ਪੈਂਦਾ, ਉਦੋਂ ਰੇਲਵੇ ਸਟੇਸ਼ਨ ਟੱਪ ਕੇ ਜਾਣਾ ਪੈਂਦਾ ਉਹਨਾਂ ਨੂੰ। ਸ਼ਹਿਰ ਦੇ 14 ਨੰਬਰ ਵਾਰਡ, 24 ਨੰਬਰ ਵਾਰਡ ਤੇ 22 ਨੰਬਰ ਵਾਰਡ ਦੇ ਵਿੱਚ ਦੀ ਰੇਲਵੇ ਲਾਈਨ ਟੱਪਦੀ ਹੈ। ਲੋਕਲ ਬਾਡੀ ਦੇ ਬਾਈ ਲਾਜ਼ ਦੇ ਮੁਤਾਬਕ ਕੋਈ ਵੱਡੀ ਸੜਕ ਵਾਰਡ ਦੇ ਵਿੱਚ ਦੀ ਨਹੀਂ ਟੱਪਣੀ ਚਾਹੀਦੀ, ਕੋਈ ਰੇਲਵੇ ਲਾਈਨ ਨਹੀਂ ਵਾਰਡ ਦੇ ਵਿੱਚ ਟੱਪਣੀ ਚਾਹੀਦੀ। ਭੂਗੋਲਿਕ ਸਥਿਤੀ ਨੂੰ ਦੇਖਦੇ ਹੋਏ ਵਾਰਡਬੰਦੀ ਕੀਤੀ ਜਾਣੀ ਚਾਹੀਦੀ ਹੁੰਦੀ ਹੈ। ਇਹ ਪਿਛਲੀ ਸਰਕਾਰ ਦੇ ਜਿਹੜਾ ਪਿਛਲੇ ਨਗਰ ਨਿਗਮ ਹੈ, ਉਹਦੇ ਵਿੱਚ ਬਹੁਤ ਹੀ ਇਸ ਗੱਲ ਦਾ ਉਲੰਘਣਾ ਕੀਤੀ ਗਈ ਸੀ। ਕਈ ਵਾਰਡਾਂ ਦੇ ਵਿੱਚੋਂ ਰੇਲਵੇ ਲਾਈਨ ਟੱਪਦੀ ਸੀ, ਕਈ ਵਾਰਡਾਂ ਦੇ ਵਿੱਚੋਂ ਰੇਲਵੇ ਸਟੇਸ਼ਨ ਵਰਗੇ ਐਡੇ ਵੱਡੇ ਜਿਹੜੇ ਸੀਗੇ, ਲੋਕਾਂ ਨੂੰ ਟੱਪ ਕੇ ਇੱਕ ਦੂਜੇ ਪਾਸੇ ਕੰਮ ਨੂੰ ਜਾਣਾ ਪੈਂਦਾ ਸੀ। ਵਾਰਡਬੰਦੀ ਨੂੰ ਜਮਾਂ ਬਿਲਕੁਲ ਇਸ ਗੱਲ ਨੂੰ ਧਿਆਨ ਵਿੱਚ ਨਹੀਂ ਰੱਖਿਆ ਗਿਆ। ਔਰ ਜਿਹੜੇ ਅੱਜ ਹੁਣ ਵਾਰਡਬੰਦੀ ਹੋ ਰਹੀ ਹੈ, ਇਹ ਬਠਿੰਡੇ ਸ਼ਹਿਰ ਦੀ ਆਬਾਦੀ ਜਿਹੜੀ ਤਕਰੀਬਨ 5 ਲੱਖ ਦੇ ਕਰੀਬ ਹੋ ਚੁੱਕੀ ਹੈ ਔਰ ਆਬਾਦੀ ਨੂੰ ਦੇਖਦੇ ਹੋਏ ਇੱਥੇ 70 ਵਾਰਡ ਬਣਨੇ ਲਾਜ਼ਮੀ ਹਨ ਔਰ ਤਾਂ ਜੋ ਵੱਖ-ਵੱਖ ਵਾਰਡਾਂ ਦੇ ਜਿਹੜੇ ਪ੍ਰਤੀਨਿਧ ਹੈ ਔਰ ਬਠਿੰਡੇ ਸ਼ਹਿਰ ਦੇ ਲੋਕਾਂ ਦੇ ਉਹ ਕੰਮ ਕਰਵਾ ਸਕਣਗੇ, ਉਹਨਾਂ ਨੂੰ ਇਮਾਨਦਾਰੀ ਦੇ ਨਾਲ ਉਹਨਾਂ ਦੇ ਕੰਮ ਹੋ ਸਕਣਗੇ। ਜਿਹੜੀ ਆਬਾਦੀ ਨੂੰ ਤੇ ਵੋਟਾਂ ਨੂੰ ਇਕਸਾਰਤਾ, ਇਕਸਾਰ ਤਰੀਕੇ ਦੇ ਨਾਲ ਵਾਰਡਬੰਦੀ ਕੀਤੀ ਜਾਣੀ ਚਾਹੀਦੀ ਹੈ। ਕਾਰਪੋਰੇਸ਼ਨ ਦੇ ਵਿੱਚ ਜੇ ਆਪਾਂ ਗੱਲ ਕਰੀਏ, ਜਿਹੜੇ ਹਾਲਾਤ ਹੈ, ਬਹੁਤ ਮਾੜੇ ਹਾਲਾਤ ਬਣੇ ਹੋਏ ਨੇ। ਬਠਿੰਡਾ ਸ਼ਹਿਰ ਦੇ ਵਿੱਚ ਥਾਂ ਥਾਂ ਦੇ ਉੱਤੇ ਗੰਦਗੀ ਦੇ ਢੇਰ ਬਣੇ ਹੋਏ ਨੇ। ਜਿਹੜਾ ਮੱਤੀ ਦਾਸ ਨਗਰ ਦੇ ਲਾਗੇ ਆਪਣਾ ਡੰਪ ਬਣਿਆ ਹੋਇਆ ਹੈਗਾ, ਉਸ ਦੇ ਵਿੱਚ ਕੂੜੇ ਦੇ ਕਿੱਡੇ ਕਿੱਡੇ ਵੱਡੇ ਢੇਰ ਬਣਾ ਤੇ ਇਹਨਾਂ ਨੇ, ਜਦੋਂ ਕਿ ਮੰਡੀ ਖੁਰਦ ਦੇ ਵਿੱਚ ਇੱਕ ਜ਼ਮੀਨ ਲਈ ਸੀ ਕਾਰਪੋਰੇਸ਼ਨ ਨੇ ਔਰ ਉੱਥੇ ਜ਼ਮੀਨ ਦੇ ਵਿੱਚ ਕੂੜਾ ਇਕੱਠਾ ਕਰਕੇ ਔਰਗੈਨਿਕ ਤਰੀਕੇ ਨਾਲ ਉਹਦੀ ਖਾਦ ਤਿਆਰ ਕੀਤੀ ਜਾਣੀ ਸੀ, ਜਿਸ ਦਾ ਸਿੱਧਾ ਉਹ ਜ਼ਿਮੀਂਦਾਰਾਂ ਤੱਕ ਉਹਨੂੰ ਭੇਜਣਾ ਸੀਗਾ, ਤਾਂ ਜੋ ਮਤਲਬ ਜਿਹੜੇ ਔਰਗੈਨਿਕ ਸਬਜ਼ੀਆਂ, ਔਰਗੈਨਿਕ ਚੀਜ਼ਾਂ ਤਿਆਰ ਕੀਤੀਆਂ ਜਾ ਸਕਣ। ਔਰ ਇੱਥੇ ਜਿਹੜੇ ਬਠਿੰਡੇ ਦੇ ਢੇਰ ਲੱਗੇ ਹੋਏ ਨੇ, ਉਹਦੇ ਆਸੇ-ਪਾਸੇ ਇੰਨੀ ਜ਼ਿਆਦਾ ਬਦਬੂ ਆਉਂਦੀ ਹੈ ਔਰ ਉਹਦੀ ਹਵਾ ਜਿਹੜੀ ਇੰਨੇ ਨੇੜੇ ਨੇੜੇ ਪੰਜ ਛੇ ਕਲੋਨੀਆਂ ਹੈ, ਉਹਦੇ ਲੋਕਾਂ ਨੂੰ ਬਿਮਾਰ ਕਰਦੇ ਆ, ਉਹਨਾਂ ਲੋਕਾਂ ਨਾਲ ਸਰਾਸਰ ਧੱਕਾ ਹੈ। ਇਹ ਕਾਰਪੋਰੇਸ਼ਨ ਦੀ ਬਹੁਤ ਵੱਡੀ ਅਣਗਹਿਲੀ ਹੈ, ਇੱਥੋਂ ਦੇ ਅਫਸਰਾਂ ਦੀ ਬਹੁਤ ਵੱਡੀ ਅਣਗਹਿਲੀ ਹੈ। ਔਰ ਜਿਹੜੇ ਕਾਰਪੋਰੇਸ਼ਨ ਵੱਲੋਂ ਇਲੈਕਸ਼ਨ ਕਰਵਾਏ ਜਾ ਰਹੇ ਆ, ਉਹਨਾਂ ਦੀ ਤਿਆਰੀ ਕੀਤੀ ਜਾ ਰਹੀ ਹੈ, 70 ਵਾਰਡ ਜ਼ਰੂਰ ਹੋਣੇ ਚਾਹੀਦੇ ਆ ਤਾਂ ਜੋ ਲੋਕਾਂ ਨੂੰ ਪੂਰਾ ਆਪਦੇ ਕੰਮ ਨਾਲ ਇਨਸਾਫ ਮਿਲ ਸਕੇ।
ਇਹਦੇ ਲਈ ਮਿਲੇ ਹੋ ਸਰ ਕਿਸੇ ਨੂੰ ਤੁਸੀਂ ਐਪਲੀਕੇਸ਼ਨ?
ਅਸੀਂ ਨਹੀਂ, ਅਸੀਂ ਕੱਲ੍ਹ ਨੂੰ ਨਗਰ ਨਿਗਮ ਦੇ ਕਮਿਸ਼ਨਰ ਨੂੰ ਆਪਦਾ ਮੰਗ ਪੱਤਰ ਦੇ ਰਹੇ ਹੈਗੇ ਇਹਦੇ ਸੰਬੰਧ ਦੇ ਵਿੱਚ, ਕਮਿਸ਼ਨਰ ਸਾਹਿਬ ਨੂੰ ਮਿਲ ਕੇ।